ਸ਼੍ਰੀ ਅਕਾਲ ਦੋਸਤੋ, ਇਹ ਬੇਜ਼ਬਾਨ ਦੇਖੋ ਕਿਸੇ ਨੇ ਦੁੱਧ ਪੀ ਕੇ ਧੱਕੇ ਖਾਣ ਨੂੰ ਛੱਡਤੀ। ਕੋਈ ਜ਼ਿਆਦਾ ਇਹਦੀ ਇੰਨੀ ਉਮਰ ਵੀ ਨਹੀਂ ਤੜਫਦੀ। ਇਹ ਫਿਰ ਲੋਕ ਕਹਿੰਦੇ ਨੇ ਵੀ ਸਾਡੇ ਬਾਕੀ ਪਸ਼ੂ ਜਿਹੜੇ ਲੋਟ ਰਹਿਣ। ਜਦੋਂ ਇਹ ਵਿਚਾਰੀ ਤੁਰਨ ਤੋਂ ਲੱਤਾਂ ਲੱਤਾਂ ਹਿੱਲਣ ਲੱਗ ਗਈਆਂ, ਫਿਰ ਇਹ ਛੱਡਤੀ। ਇਹਦਾ ਬਹੁਤ ਧੰਨਵਾਦ ਹੈ ਵੀਰਾਂ ਦਾ ਜਿਨ੍ਹਾਂ ਨੂੰ ਅਸੀਂ, ਮੈਂ ਤੁਹਾਨੂੰ ਅੱਗੇ ਵੀ ਕਹਿਣਾ ਹੁੰਦਾ ਵੀ ਸਾਡੇ ਚੈਨਲ ਨਾਲ ਵੱਧ ਤੋਂ ਵੱਧ ਜੁੜੋ। ਸਾਨੂੰ ਇਹ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਆ। ਹੁਣ ਸਾਨੂੰ ਤਾਂ ਲੋਕਲ ਕਾਲ ਕਰ ਦਿੰਦੇ ਆ ਬੰਦੇ, ਪਰ ਸਾਨੂੰ ਪਤਾ ਵੀ ਅਸੀਂ ਇਹ ਕਿੱਦਾਂ ਜਿਹੜੀ ਸਮੱਸਿਆ ਦਾ ਹੱਲ ਕਰਦੇ ਆ। ਇਹ ਜਿਹੜਾ ਅਸੀਂ ਕੋਈ ਆਪਦੇ ਆਪ ਹੀ ਜਗ੍ਹਾ ਦੇਖ ਕੇ ਕਰਾਂਗੇ ਵੀ ਜਿੱਥੇ ਅਸੀਂ ਆਪ ਲੈ ਜਾਈਏ ਜਦੋਂ ਵੀ ਬੰਦਾ ਕਾਲ ਕਰੇ, ਪਰ ਇਹ ਸਾਰਾ ਜਿਹੜਾ ਤੁਹਾਡੇ ਸਹਿਯੋਗ ਨਾਲ ਹੋ ਸਕਦਾ। ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਵੀ ਫੋਲੋ ਕਰਿਓ। ਚਾਰ ਪੰਜ ਦਿਨ ਹੋ ਗਏ, ਦੇਖੋ ਕਹੇ ਜੀ ਤਿੱਖੜ ਦੁਪਹਿਰ ਦੀ ਧੁੱਪ ਆ, ਇਹ ਵਿਚਾਰੀ ਇੱਥੇ ਤੜਫਦੀ ਆ। ਇਹ ਬਾਈ ਇਹਨੂੰ ਕੱਖ ਪੱਠਾ ਵੀ ਪਾਉਂਦੇ ਆ, ਉੱਠੇ ਤੋਂ ਹੁੰਦਾ ਨਹੀਂ। ਲਾਹਣਤਾਂ ਪਾਇਓ ਪਾਪੀ ਨੂੰ ਜਿਹਨੇ ਇਹ ਛੱਡੀ ਆ ਧੱਕੇ ਖਾਣ ਨੂੰ। ਇਹਨਾਂ ਨੂੰ ਦੇਖੋ ਸ਼ਰਮ ਆਉਂਦੀ ਆ ਲੋਕਾਂ ਨੂੰ ਵੀ ਅਸੀਂ ਇਹਨਾਂ ਨੂੰ ਇੱਕ ਵਾਰ ਚੈੱਕ ਕਰੀਏ ਵੀ ਹੋ ਸਕਦਾ ਇਹ ਸੂ ਪਵੇ, ਗੱਭਣ ਵੀ ਰਹਿ ਸਕਦੀ ਆ। ਪਰ ਇਹ ਸਾਰਿਆਂ ਨਾਲੋਂ ਸੌਖਾ ਤਰੀਕਾ ਲੱਭਿਆ ਹੋਇਆ, ਜਦ ਹੀ ਆਪਦਾ ਰੱਸਾ ਖੋਲ ਦਿੰਦੇ ਆ। ਰਾਤ ਬਰਾਤੇ ਵੀ ਕਿਹੜਾ ਕਿਸੇ ਨੇ ਦੇਖਣਾ, ਪਰ ਉਹ ਪਰਮਾਤਮਾ ਦੇਖਦਾ ਵਾ। ਉਹ ਤੁਹਾਡਾ ਸਾਰਾ ਜਿਹੜਾ ਕੈਚ ਕਰ ਰਿਹਾ ਕੈਮਰੇ 'ਚ ਲੇਖੇ ਜੋਖੇ ਪੂਰੇ ਲਊਗਾ। ਉਹ ਤੁਹਾਡੇ ਜਿਹੜੇ ਵੀ ਕਾਰੋਬਾਰ ਨੇ ਪੂਰੀਆਂ ਤਰੱਕੀਆਂ 'ਚ ਲਿਆ ਕੇ ਦਊ ਜਿਹੜੇ ਇਹੋ ਜਿਹੀਆਂ ਹਰਕਤਾਂ ਕਰਦੇ ਆ।
ਕੱਲ ਕੱਲ ਗੇੜੇ ਤਿੰਨ ਚਾਰ ਕੱਢਤੇ ਮੈਂ ਕੱਲਾ ਹੀ ਸੀ।
ਉੱਠ ਖੜੀ ਫਿਰ ਤਾਂ ਬੋਲ। ਚੱਕ ਦੋ, ਚੱਕ ਦੋ, ਚੱਕ ਦੋ, ਚੱਕ ਦੋ, ਚੱਕ ਦੋ, ਬਸ ਕਹਾਂ ਨਾ ਚੱਲ,
ਨਾ ਇਧਰੋਂ ਧੱਕੀ ਗਾਹਾਂ ਜਾਣਾ ਉਹਨੇ। ਗਾਹਾਂ ਚੱਲ। ਧੱਕ ਕੇ ਰੱਖ, ਪੂੰਛ ਫੜ ਕੇ ਰੱਖ।
ਬਸ ਹੌਲੀ ਇੱਕ ਦਿਨ ਇੱਕ ਅੱਧੀ ਰਿੰਗ ਭਰਾ ਲਓ।
ਵਾਰੀ ਤੱਕ।
ਇਹ ਵੀਰਾਂ ਦੇ ਸਹਿਯੋਗ ਨਾਲ ਅਰਦਾਸ ਕਰਿਓ ਪ੍ਰਮਾਤਮਾ ਨੂੰ ਇਹ ਵਿਚਾਰੀ ਆਪਦਾ ਮਾੜਾ ਮੋਟਾ ਚੱਲਦੀ ਫਿਰਦੀ ਰਹੇ। ਲੱਤਾਂ ਕੰਬਦੀਆਂ ਸੀ ਇਹਦੀਆਂ, ਤੁਰ ਵੀ ਨਹੀਂ ਹੁੰਦਾ ਇਹ ਤੋਂ ਵਿਚਾਰੀ ਤੋਂ।